ਚੱਲ ਸਾਰਾ ਕੰਮ ਹੋ ਗਿਆ, ਹੁਣ ਮੰਮੀ ਨੂੰ ਫੋਨ ਲਾਉਣੀ ਆ। ਸ਼ੁਕਰ ਹੀ ਹੋਇਆ ਗਏ ਇੱਥੋਂ ਤੇ, ਆ ਮਹੀਨਾ ਡੇਢ ਮਹੀਨਾ ਹੋਇਆ ਜਾਨ ਸੌਖੀ ਹੋਈ ਆ, ਨਹੀਂ ਤੇ ਕਿਤੇ ਸਹੀ ਤੇ ਕੰਮ ਹੀ ਨਹੀਂ ਨਿਬੜਦਾ ਹੁੰਦਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਸਭ ਵਧੀਆ ਠੀਕ ਠਾਕ ਆ, ਤੁਸੀਂ ਸੁਣਾਓ? ਆਪਣਾ ਵੀ ਠੀਕ ਠਾਕ ਆ, ਹੁਣ ਤੇ ਸਗੋਂ ਹੀ ਜ਼ਿਆਦਾ ਠੀਕ ਵਾ। ਉਹ ਵੀ ਇੱਥੇ ਕਿਤੇ ਹੋਣੇ ਆ, ਖਾ ਕੇ ਰੋਟੀ ਤੇ ਪਤਾ ਨਹੀਂ ਕਿੱਥੇ ਚੱਲ ਗਏ ਆ, ਦਿਖਣ ਨਹੀਂ ਡਏ। ਕੀ ਦੱਸਾਂ ਮੰਮੀ, ਉਹਨਾਂ ਨੇ ਤੇ ਨਾ ਵੱਖਰਾ ਹੀ ਮੂੰਹ ਫੁਲਾਇਆ ਵਾ, ਨਾ ਕਿਤੇ ਚੱਜ ਨਾਲ ਰੋਟੀ ਪਾਣੀ ਖਾਣਾ, ਫੜਾ ਦੋ ਗਾੜੀ ਰੱਖ ਦੋ ਤੇ ਖਾ ਲੈਣੀ ਆ, ਨਹੀਂ ਤੇ ਕੂਣਾ ਹੈ ਨਹੀਂ ਆ। ਦੱਸ ਆਪਣੇ ਟੱਬਰ ਨਾਲ ਨਹੀਂ ਕੂਣਾ ਤੇ ਹੋਰ ਕਿਹਦੇ ਨਾਲ ਕੂਣਾ ਵਾ? ਆਪਣੀ ਮਾਂ ਨੂੰ ਤੇ ਆਪਣੇ ਭਰਾ ਨੂੰ ਹੀ ਰੋਈ ਜਾਂਦਾ ਵੀ ਬਸ ਉਹ ਆ ਜਾਣ ਫਟਾਫਟ। ਕਦੀ ਨਾ ਕਦੀ ਤੇ ਮੰਮੀ ਬੰਦੇ ਨੇ ਅੱਡ ਹੋਣਾ ਹੀ ਹੁੰਦਾ ਵਾ, ਤੇ ਇਹਨਾਂ ਦਾ ਵੱਖਰਾ ਹੀ ਰਹਿੰਦਾ ਕੰਮ। ਹੁਣ ਜਦੋਂ ਕਿਤੋਂ ਆਇਆ ਬਾਹਰੋਂ ਤੇ ਮੂੰਹ ਫੁੱਲੇ ਹੀ ਹੋਣਾ ਫੇਰ। ਮੁੰਡਾ ਮੰਮੀ ਆਇਆ ਸੀ, ਰਾਤ ਰਿਹਾ ਪਰਸੋਂ, ਕਿਤੇ ਮੁੰਡੇ ਨਾਲ ਵੀ ਨੀ ਚੱਜ ਨਾਲ ਕੋਇਆ, ਤੇ ਫਿਰ ਉਹਨਾਂ ਕੀ ਪਿਆਰ ਰਹਿਣਾ ਵਾ? ਤੇ ਕਈ ਮੈਨੂੰ ਜਾਣਾ ਵਾ, ਤੂੰ ਨੀ ਇਹਨਾਂ ਨੂੰ ਰਲ ਕੇ ਰਹਿਣ ਦਿੰਦੀ, ਤੂੰ ਨੀ ਫਲਾਣ ਕਰਨ ਦਿੰਦੀ। ਮੈਂ ਮੁੰਡਾ ਆਇਆ, ਜਿਸ ਤਰ੍ਹਾਂ ਉਹ ਕੂੰਦਾ ਉਤਨਾ ਕੂਓ ਉਹਦੇ ਨਾਲ। ਨਾ ਨਾ ਨਾ, ਬਸ ਉਧਰ ਦੀ ਖਿੱਚ ਪਈ ਰਹਿੰਦੀ ਆ। ਮੈਂ ਆਪਣੇ ਭਰਾ ਨੂੰ ਮਿਲਣਾ, ਉਹ ਭਾਵੇਂ ਇਹਨਾਂ ਨੂੰ ਯਾਦ ਨਾ ਕਰਦੇ ਹੋਣ, ਉਹ ਕਦੀ ਆਏ ਵੀ ਨਹੀਂ ਮਿਲਣ, ਝੂਠਾ ਸੱਚਾ ਵੀ ਨਹੀਂ, ਤੇ ਇਹਨਾਂ ਨੂੰ ਬੜੀ ਹੇਜ ਜਾਗੀ ਰਹਿੰਦੀ ਉਹਨਾਂ ਦੀ। ਚਲੋ ਕੀ ਮੰਮੀ ਇਹਨਾਂ ਦੀਆਂ ਗੱਲਾਂ ਕਰਨੀਆਂ, ਐਵੇਂ ਆਪਣਾ ਮੂੰਹ ਹੀ ਗੰਦਾ ਕਰਨਾ ਵਾ। ਹਾਂ ਸਭ ਵਧੀਆ ਠੀਕ ਠਾਕ ਆ। ਮੈਂ ਵਿਹਲੀ ਹੋਈ ਸੀ, ਮੈਂ ਚੱਲ ਫੋਨ ਲਾਉਂਦੀ ਆ। ਹੋਰ ਸਭ ਭਾਬੀ ਹੁਣ ਸਭ ਠੀਕ ਠਾਕ ਆ ਨਾ? ਹਾਂ ਚਲੋ ਵਧੀਆ ਚਾਹੀਦਾ ਵਾ। ਰੋਟੀ ਰਾਟੀ ਪੁੱਛਦੀਆਂ ਵਾ? ਹੋਰ ਪੁੱਛਣ ਦਾ ਫਰਜ਼ ਪਾ ਕੇ। ਚਲੋ ਠੀਕ ਆ, ਚੰਗਾ, ਓਕੇ।
ਚਲੋ ਡੰਗਰ ਬਾਹਰ ਕੱਢਿਆ, ਗੋਹਾ ਵੀ ਢਾਤਾ, ਆਪੇ ਆਣ ਕੇ ਚੁੱਕ ਦੇਣਾ।
ਸਤਿ ਸ਼੍ਰੀ ਅਕਾਲ ਮੰਮੀ।
ਲੈ ਨਹੀਂ ਅੱਜ ਮੇਰਾ ਪੁੱਤ ਆਇਆ, ਮੈਂ ਤੇਰਾ ਕਿੱਦਾਂ ਜੀ ਕੀਤਾ ਆਉਣ ਨੂੰ ਹੈ?
ਲੈ ਜੀ ਕਰਨਾ ਕਿਉਂ ਨਹੀਂ, ਮਾਂ ਵਾ ਮੇਰੀ ਤੂੰ।
ਮਾਂ ਵਾ ਤਾਂ 10 ਦਿਨ ਤੋਂ ਲੰਘਾ ਲਏ ਆ, ਮਾਂ ਦਾ ਤੂੰ ਚੇਤਾ ਹੀ ਨਹੀਂ ਕੀਤਾ। ਮੈਂ ਫੋਨ ਲਾਉਂਦੀ, ਫੋਨ ਵੀ ਨਹੀਂ ਲੱਗਣ ਡਿਆ।
ਮੰਮੀ ਫੋਨ ਮੇਰਾ ਹੋ ਗਿਆ ਵਾ ਖਰਾਬ, ਉਹ ਬੜੇ ਜਾਣੇ ਟੱਕਰੇ ਜਿਹੜਾ ਆਂਦਾ ਕਿ ਤੇਰਾ ਫੋਨ ਬੰਦ ਰਹਿੰਦਾ, ਫੋਨ ਹੁੰਦਾ ਤੇ ਚੱਲਦਾ ਹੀ ਆ, ਪਤਾ ਨੀ ਕੀ ਫਾਲਟ ਪੈ ਗਿਆ ਵਾ।
ਤੂੰ ਉਹਨੂੰ ਪੁੱਤ ਠੀਕ ਕਰਾਉਂਦਾ ਤੂੰ ਥੋੜੇ ਬਹੁਤੇ ਪੈਸੇ ਲਾ ਕੇ।
ਉਹ ਟਾਈਮ ਹੀ ਨਹੀਂ ਲੱਗਦਾ, ਉਧਰ ਡੇ ਕਮਾਦ ਲਾਉਣ ਪੱਲੀ ਮੋਟਰ ਤੇ।
ਮੈਂ ਰਾਤੀ ਵੀ ਮਨੀ ਨੂੰ ਕਿਹਾ, ਰਾਤੀ ਉਹਨੇ ਫੋਨ ਲਾਇਆ ਦੋ ਤਿੰਨ ਵਾਰੀ ਤੇ ਫੋਨ ਬੰਦ ਆਉਣ ਡਿਆ। ਮੈਨੂੰ ਇੰਨੀ ਪਰੇਸ਼ਾਨੀ ਸੀ ਤੇ ਮੈਂ ਕਹਿਣ ਡਈ ਨਹੀਂ ਤੇ ਮੈਂ ਜਾਨੀ ਅੱਜ ਪਿੰਡ, ਮੈਂ ਮਿਲ ਕੇ ਆਉਣੀ, ਮੇਰਾ ਤਾਂ ਮਨ ਹੀ ਬੜਾ ਹੁਸੜਿਆ ਸੀ।
ਅੱਛਾ, ਤੇ ਆਪੇ ਡੇ ਗੋਹਾ ਹਟਾਉਣ?
ਉਹ ਮਨੀ ਹੁਣੀ ਨਾ ਉੱਥੇ ਚਲ ਗਏ, ਆਪਣੀ ਸੱਸ ਦਾ ਪਤਾ ਲੈਣ ਚਲ ਗਏ ਆ। ਆਂਦੇ ਉੱਥੋਂ ਹੋਈ ਆ, ਨਿਆਣੇ ਕਾਲਜ ਚਲ ਗਏ ਆ।
ਅੱਛਾ। ਮਨੀ ਨੂੰ ਛੁੱਟੀ ਸੀ ਅੱਜ?
ਛੁੱਟੀ ਤੇ ਨਹੀਂ ਸੀ ਮਨੀ ਨੂੰ, ਪਰ ਉਹਦਾ ਜਾਂਦਾ ਜਾਂਦਾ ਲੈ ਜਾਂਦਾ ਇਹਨੂੰ ਵੀ।
ਹਾਂ। ਅੱਛਾ, ਅੱਛਾ, ਠੀਕ।
ਉਹ ਆਂਦੀ ਮੈਂ ਜਾਣਾ ਵਾ ਤੇ ਮੈਂ ਚੱਲ ਜਾਓ ਤੁਸੀਂ। ਤੇ ਨਿਆਣੇ ਕਾਲਜ ਚਲ ਗਏ ਆ ਤੇ ਮੈਂ ਚੱਲ ਡੰਗਰ ਬਾਹਰ ਬੱਧੇ ਤੇ ਮੈਂ ਚੱਲ ਗੋਹਾ ਗਾਹਾ ਹਟਾ ਦਿੰਦੀ ਹੌਲੀ ਹੌਲੀ।
ਠੀਕ। ਆ ਚਲ। ਠੀਕ, ਠੀਕ, ਠੀਕ।
ਚੱਲ ਚੰਗਾ ਹੋਇਆ ਤੂੰ ਆ ਗਿਆ ਵਾ। ਚੱਲ ਆ ਜਾ, ਉੱਥੇ ਬਈਏ ਘਰ ਅੰਦਰ।
ਚਲ ਆ ਜਾ।
ਗੁਰਮੀਤ ਪੁੱਤ, ਹੁਣ ਮੈਨੂੰ ਦੱਸ ਰਾਜੇ ਦੀ ਕਿੱਦਾਂ, ਠੀਕ ਠਾਕ ਰਹਿੰਦਾ ਹੁਣ? ਤੇ ਨਾਲੇ ਫੋਨਾਂ ਤੇ ਪੁੱਤ ਜੇ ਇੰਨੀਆਂ ਗੱਲਾਂ ਨਹੀਂ ਹੁੰਦੀਆਂ, ਹੁਣ ਮੈਨੂੰ ਆਪ ਦੱਸ ਕਿ ਸੱਚੀ ਸੱਚੀ ਠੀਕ ਠਾਕ ਰਹਿੰਦਾ ਵਾ?
ਮੰਮੀ, ਤੁਹਾਨੂੰ ਅਜੇ ਵੀ ਭੁਲੇਖਾ ਹੈ? ਤੁਹਾਨੂੰ ਆਪਣੀ ਧੀ ਵੱਲ ਵੇਖ ਕੇ ਵਿਸ਼ਵਾਸ ਨਹੀਂ ਆਉਂਦਾ? ਜੇ ਮੇਰਾ ਪੁੱਤ ਰਾਜੀ ਬਾਜੀ ਆ, ਹੁਣ ਉਹ ਗੰਦੀਆਂ ਚੀਜ਼ਾਂ ਨੂੰ ਛੱਡ ਗਿਆ ਵਾ, ਤਾਂ ਹੀ ਕਰਕੇ ਤੇ ਫਿਰ ਮੰਮੀ ਮੈਂ ਵੀ ਤੇ ਹੁਣ ਠੀਕ ਆ। ਮੇਰੀ ਤੁਸੀਂ ਵੇਂਦੇ ਨਹੀਂ ਵੀ ਮੇਰਾ ਕਿੱਦਾਂ ਖੁਸ਼ ਆ ਹੁਣ ਮੈਂ।
ਹਾਂ, ਮਹਾਰਾਜ ਦੀ ਕਿਰਪਾ ਹੋ ਗਈ। ਚਲੋ ਤੂੰ ਖੁਸ਼ੀ ਪੁੱਤ ਚਾਹੀਦੀ। ਮਹਾਂ ਤੇ ਆਸਾਂ ਲਾ ਲਾ ਕੇ ਤੇ ਧੀਆਂ ਪੁੱਤ ਮੰਗੀਦੇ ਆ ਹਨਾ, ਇੰਨਾ ਟਾਈਮ ਲੱਗਾ ਤੇ ਨਾਲੇ ਹੁਣ ਨਾਲੇ ਧੀਆਂ ਪੁੱਤਾਂ ਦੇ ਉੱਤੇ ਹੀ ਆਪਾਂ ਵਾਂ।
ਹਾਂ ਮੰਮੀ, ਧੀ ਵੱਲੋਂ ਤੇ ਮੈਨੂੰ ਕੋਈ ਦੁੱਖ ਨਹੀਂ। ਮੇਰੀ ਧੀ ਸ਼ੁਰੂ ਤੋਂ ਸਿਆਣੀ, ਸਿਆਣਾ ਤੇ ਮੰਮੀ ਮੇਰਾ ਪੁੱਤ ਵੀ ਬੜਾ ਸੀਗਾ, ਪਰ ਵਿਗਾੜਨ ਵਾਲਿਆਂ ਨੇ ਵਿਗਾੜ ਦਿੱਤਾ। ਨਿਆਣੀ ਮੱਤ ਹੀ, ਬੱਚੇ ਨੂੰ ਜਿੰਨਾ ਸਮਝਾਈਏ ਤੇ ਬੱਚਾ ਓਨੀ ਅਕਲ ਸਿੱਖਦਾ। ਜੇ ਵਿਗਾੜਨ ਵਾਲੇ ਪਾਸੇ ਤੁਰ ਪਈਏ ਤੇ ਮੰਮੀ ਉਹ ਕੁਝ ਹੀ ਹੁੰਦਾ। ਤੁਸੀਂ ਵੀ ਸਿਆਣੇ ਹੀ, ਤੁਹਾਨੂੰ ਕਿਹੜਾ ਪਤਾ ਨਹੀਂ।
ਗੁਰਮੀਤ, ਇੰਨੀ ਉਹਦੇ ਬਲਜੀਤ ਦੇ ਮਨ 'ਚ ਖੋਟ ਹੀ, ਇਹੋ ਜਿਹੇ ਕੰਮ ਕਰਦੀ ਰਹੀ, ਪਰ ਹੁਣ ਨਾ ਕਰਦੀ ਹਨਾ।
ਮੰਮੀ, ਖੋਟ ਉਹ ਤੇ ਮਿੱਠੀ ਛੁਰੀ ਬਣ ਗਈ ਮੰਮੀ, ਮੇਰੇ ਤੇ ਅੰਦਰ ਹੀ ਪੈ ਗਈ। ਮੇਰੇ ਨਾਲ ਮਿੱਠੀਆਂ ਗੱਲਾਂ ਮਾਰਨੀਆਂ ਤੇ ਮੁੰਡੇ ਨੂੰ ਹੋਰ ਚਾਟੇ ਲਾ ਛੱਡਣਾ, ਤੇ ਪੈਸੇ ਉਹਨੇ ਦਾਦੀ ਦਾਦੀ, ਉਹ ਵੀ ਏਡਾ ਚੰਦਰਾ, ਉਹਦੇ ਮੂੰਹੋਂ ਵੀ ਨਾ ਮੇਰੇ ਸਾਹਮਣੇ ਨਿਕਲਣਾ ਵੀ ਮੈਨੂੰ ਤਾਈ ਨੇ ਦੇ ਦਿੱਤੇ ਆ। ਆਖਣਾ ਦਾਦੀ ਮੰਮਾ ਨੇ ਦੇ ਦਿੱਤੇ, ਦੀਦੀ ਦਾ ਕਿਤੇ ਇੱਕ ਅੱਧੀ ਵਾਰੀ ਨਾਂ ਲੈਣਾ ਉਹਨੇ। ਪਰ ਮੰਮੀ ਮੈਨੂੰ ਨਹੀਂ ਪਤਾ ਵੀ ਇੰਨਾ ਦਿਲ ਕਾਲਾ ਉਹਦਾ, ਇੰਨੀ ਖੋਟ ਮੇਰੇ ਵਾਸਤੇ। ਮੈਂ ਭੁੱਲ ਗਈ ਮੰਮੀ, ਮੇਰੀ ਵੀ ਮੱਤ ਤੇ ਪੜਦਾ ਪੈ ਗਿਆ। ਭੁੱਲਣਾ ਮੈਨੂੰ ਚਾਹੀਦਾ ਨਹੀਂ, ਪਰ ਮੈਂ ਵਿਸ਼ਵਾਸ ਕਰ ਗਈ ਉਹਦੇ ਤੇ।
ਚੱਲ ਹੁਣ ਮੈਨੂੰ ਇਹ ਦੱਸ ਕਿ ਕਿੱਦਾਂ ਬੰਬੀ ਤੇ ਗੁਜ਼ਾਰਾ ਕਿੱਦਾਂ ਹੁੰਦਾ? ਦੋ ਕੁ ਕਮਰੇ ਉੱਥੇ ਆ ਤੇ ਹੁਣ ਕਿੱਦਾਂ ਗੁਜ਼ਾਰਾ ਹੁੰਦਾ ਉੱਥੇ?
ਨਾ ਨਾ ਮੰਮੀ, ਤੂੰ ਦੋ ਕਮਰੇ ਨਾ ਆਖ, ਮੇਰੇ ਵਾਸਤੇ ਤੇ ਉਹ ਮਹਿਲ ਆ। ਜਿੱਥੇ ਮੰਮੀ ਸੁੱਖ ਹੋਵੇ ਨਾ, ਉੱਥੇ ਆਹ ਚੀਜ਼ਾਂ ਨਹੀਂ ਵੇਖੀ ਦੀਆਂ। ਰੋਟੀ ਭਾਵੇਂ ਅੱਧੀ ਖਾ ਕੇ ਸੌਂ ਜਾਈਏ, ਪਰ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਜ਼ਰੂਰੀ ਹੋਣਾ ਚਾਹੀਦਾ ਆਪਣੇ ਬੱਚਿਆਂ ਨਾਲ ਦੋਵੇਂ ਜੀ। ਤੇ ਚੱਲ ਮੰਮੀ, ਮੰਮੀ ਤੇ ਵੈਸੇ ਤੈਨੂੰ ਪਤਾ ਹੀ ਆ ਹੁਣ ਨਾ ਮੰਮੀ, ਉਹ ਵਿਚਾਰੀ ਚੁੱਪ ਚੁੱਪ ਹੀ ਰਹਿੰਦੀ ਆ। ਦੀਦੀ ਦਾ ਦੁੱਖ ਤੇ ਨਹੀਂ ਉਹਨੂੰ ਮਾਰਦਾ, ਮੈਂ ਐਵੇਂ ਆਖਾਂ, ਭਾਜੀ ਦਾ ਬੜਾ ਦੁੱਖ ਕਰਦੇ ਨੇ।
ਰਘਬੀਰ, ਘਰ ਸਾਰੇ ਠੀਕ ਠਾਕ ਹੀ?
ਹਾਂਜੀ ਮੰਮੀ, ਠੀਕ ਆ।
ਆਇਆ ਅੰਮ੍ਰਿਤ ਦਾ ਫੋਨ ਫਾਨ?
ਆਉਂਦਾ ਉਹਦੀ ਮਾਂ ਨੂੰ।
ਹਾਂ, ਤੈਨੂੰ ਨਹੀਂ ਕਰਦਾ?
ਪਤਾ ਨਹੀਂ ਉਹਨੇ ਕੀ ਪੜਾਇਆ ਵਾ, ਉਹਦਾ ਨਾ ਮੈਨੂੰ ਕਦੀ ਫੋਨ ਆਇਆ ਹੀ ਆ, ਨਾ ਮੇਰੇ ਨਾਲ ਕਦੀ ਉਹਨੇ ਗੱਲ ਹੀ ਕਰਨ ਦਿੱਤੀ।
ਆਹੇ ਦੱਸ, ਅਜੇ ਮੇਰਾ ਜੀ ਕਰਦਾ ਸੀ ਵੀ ਮੈਂ ਕਹੂੰਗੀ ਵੀ ਰਘਬੀਰ ਇੱਥੇ ਆਈ ਫੋਨ ਲੈ ਕੇ ਤੇ ਮੇਰੀ ਵੀ ਗੱਲ ਕਰਾਈ ਅੰਮ੍ਰਿਤ ਨਾਲ, ਤੇ ਫਿਰ ਜੇ ਤੈਨੂੰ ਨਹੀਂ ਕਰਦਾ ਤੇ ਮੈਂ ਉਹਦੀ ਕੀ ਸਕੀ ਆਂ? ਮੈਂ ਕੀ ਲੱਗਦੀ ਉਹਦੀ?
ਉਹ ਕਸੂਰ ਤੇ ਮੰਮੀ ਸਾਰਾ ਉਹਦੀ ਮਾਂ ਦਾ ਵਾ, ਜੋ ਉਹਨੇ ਇਹਨੂੰ ਸਿਖਾਇਆ ਵਾ ਉਹਨੇ ਤੇ ਉੱਤੇ ਹੀ ਚੱਲਣਾ ਵਾ।
ਹਾਏ ਹਾਏ, ਮਾਂ ਏਡੀ ਉਹ ਗੱਲ ਵੀ ਵੈਰਨ ਬਣ ਗਈ ਵੀ ਜਿਹੜੀ ਉਹ ਗੱਲ ਵੀ ਪਿਓ ਨਾਲੋਂ ਪੁੱਤ ਦੂਰ ਕਰਤਾ। ਅਸੀਂ ਤੇ ਦੂਰ ਕਰ ਹੀ ਦਿੱਤਾ ਸੀ, ਸਾਨੂੰ ਤਾਂ ਕਰ ਹੀ ਦਿੱਤਾ, ਤੇ ਆਪਣੇ ਤੇ ਨੇੜੇ ਰੱਖਦੀ, ਆਪਣਾ ਪਰਿਵਾਰ ਬਚਾ ਕੇ ਰੱਖਦੀ।
ਆਇਆ ਸੀ ਪਰਸੋਂ ਚੌਥ ਜੇ।
ਹੂੰ।
ਸ਼ਾਮੀ ਜੀ ਆਇਆ ਦਿਨ ਡੁੱਬੇ 6:30 7 ਵਜੇ ਨਾਲ।
ਅੱਛਾ।
ਤੇ ਮਾਂ ਪੋਤੀ ਨਾਲ ਗੱਲਾਂ ਬਾਤਾਂ ਮਾਰਦੇ ਰਹੇ ਤੇ ਸਵੇਰੇ ਸੁੱਤਾ ਉੱਠਦਿਆਂ ਹੀ ਨਹਾ ਧੋ ਕੇ ਨਿਕਲ ਗਿਆ, ਮੈਂ ਡਿਊਟੀ ਜਾਣਾ।
ਅੱਛਾ।
ਨਾ ਮੇਰੇ ਨਾਲ ਗੱਲ, ਨਾ ਕੋਈ ਬਾਤ ਵੀ ਕਿੱਦਾਂ ਰਹਿਣਾ ਕਿੱਦਾਂ ਨਹੀਂ ਰਹਿੰਦਾ।
ਬੁਝਾਰਤਾਂ ਜਿਹੀਆਂ ਪਾਈ ਜਾਂਦੇ, ਕੋਠੀ ਲੈਣੀ, ਕੋਠੀ ਲੈਣੀ। ਮੈਂ ਭਰਾ ਜੋ ਕਰਨਾ ਕਰੋ, ਜਦੋਂ ਮੇਰੀ ਸਲਾਹ ਹੀ ਕੋਈ ਨਹੀਂ ਤੇ ਜੋ ਮਰਜ਼ੀ ਕਰੋ ਮੇਰੇ ਨੂੰ।
ਆਹੇ ਇੱਕ ਇੱਕ ਦੀਆਂ ਦੋ ਦੋ ਕੋਠੀਆਂ ਲੈਣ, ਪਰ ਏਦਾਂ ਤਾਂ ਨਹੀਂ ਨਾ ਚਾਹੀਦਾ ਵੀ ਪਿਓ ਨੂੰ ਉਹ ਗੱਲ ਕਮਾਉਣਾ ਬੁਲਾਉਣਾ ਤੇ ਕੋਠੀਆਂ ਤੁਸੀਂ ਕੀ ਕਰਨੀਆਂ, ਉਹ ਫਾਹੇ ਦੇਣੀਆਂ ਲੈ ਲੈ ਕੇ ਕੋਠੀਆਂ? ਉਹ ਕੋਠੀ ਨਹੀਂ ਜਿਹਦੇ ਵਿੱਚ ਰਹਿਣ ਡਏ।
ਉਹ ਮੰਮੀ, ਮੁੰਡੇ ਦੀਆਂ ਸਲਾਹਾਂ ਮਾਂ ਨਾਲ ਤੇ ਨਾਨਕਿਆਂ ਨਾਲ।
ਆਹੋ, ਜੇ ਰਘਬੀਰ ਏਦਾਂ ਕਰਨ ਡਈ ਤੇ ਕਿੰਨਾ ਕੁ ਚਿਰ ਸੌਖੀ ਰਹੂਗੀ? ਹੈਂ।
ਚਲੋ ਮਰਜ਼ੀ ਹੈ ਇਹਦੀ, ਮੈਂ ਤਾਂ ਚੱਲ ਮੁੰਡਾ ਕੱਲ ਨੂੰ ਵਿਆਹ ਜੋ ਸ਼ਹਿਰ ਕਿਤੇ ਨੂੰਹ ਰਾਣੀ ਆ, ਕਿਤੇ ਸੁਣੀ ਜਾਵੇ ਸਾਡੀ ਵੀ।
ਆ ਮੈਂ ਤਾਂ ਨਹੀਂ ਆ ਕਿ ਆਵੇ ਕੋਈ ਇਹਨੂੰ ਰਾਹੇ ਪਾਏ, ਇਹਨੂੰ ਪਤਾ ਲੱਗੇ ਵੀ ਕੀ ਭਾਅ ਵੇਖਦੀਆਂ, ਕਿੱਦਾਂ ਮਾਵਾਂ ਨਾਲ ਉਹ ਗੱਲ ਪੁੱਤ ਦੂਰ ਕਰੀਦੇ ਆ। ਸਾਡੀਆਂ ਅੱਖਾਂ ਪੱਕ ਜਾਂਦੀਆਂ ਵੇਖ ਵੇਖ ਕੇ ਕਦੋਂ ਤੂੰ ਆਉਣਾ ਵਾ। ਮੈਂ ਕਿਹਾ ਖਰਿਆ ਉਹ ਆਉਣ ਦਿੰਦੀ ਚੰਦਰੀ ਕਿ ਨਹੀਂ ਆਉਣ ਦਿੰਦੀ।
ਉਹ ਨਹੀਂ, ਮੈਂ ਕਿਹੜਾ ਉਹਨੂੰ ਪੁੱਛ ਕੇ ਉਹ ਉਂਝ ਹੀ ਕੰਮ 'ਚ ਬਿਜੀ ਰਹੇ, ਉੱਧਰ ਹੀ ਲੱਗੇ ਰਹੇ ਆ ਕਮਾਦਾਂ ਵਾਲੇ। ਉਹ ਜਿਹੜੇ ਮੁੰਡੇ ਮਾਡੇ ਸੀ, ਉਹ ਮੁੜ ਕੇ ਵਾਹੇ ਵੂਹੇ ਗੋਡੀ ਕਰਾਈ, ਉਧਰ ਹੀ ਟਾਈਮ ਨਹੀਂ ਲੱਗਾ।
ਅੱਛਾ।
ਤੇ ਅੱਜ ਵਿਹਲਾ ਹੀ, ਮੈਂ ਚੱਲ ਅੱਜ ਗੇੜਾ ਮਾਰ ਕੇ ਬੰਬੀ 'ਚ, ਤੇ ਅੱਜ ਨਿਆਣੇ ਹੈ ਨਹੀਂ ਘਰ।
ਆਹੋ। ਆਹੋ, ਨਿਆਣੇ ਫਿਰ ਚਲ ਗਏ ਨਾ ਸਵੇਰੇ। ਮੈਂ ਤਾਂ ਆਪ ਤੈਨੂੰ ਦੱਸਿਆ ਵੀ ਮੇਰਾ ਜੀ ਕਰਨ ਡਿਆ ਵੀ ਮੈਂ ਤਾਂ ਆਪ ਹੀ ਹੌਲੀ ਹੌਲੀ ਚੱਲ ਜੰਨੀ, ਚੱਲ ਗਏ ਤਾਲੇ ਲਾ ਕੇ ਜਾਂਦੀ ਆ। ਤੈਨੂੰ ਮੈਂ ਮੈਂ ਚੱਲ ਮੈਂ ਗਈ ਨਹੀਂ, ਮੈਂ ਤਾਂ ਸਲਾਹਾਂ ਹੀ ਕਰਨ ਡਈ ਤੇ ਉਹ ਡੰਗਰ ਡੁੰਗਰ ਬਾਹਰ ਬੱਧੇ, ਪਾਣੀ ਪੂਣੀ ਡਾਹ ਕੇ, ਤੇ ਮੈਂ ਕਿਹਾ ਮੈਂ ਮਿਲ ਕੇ ਆਉਂਦੀ ਰਘਬੀਰ ਨੂੰ।
ਤੇ ਆ ਜਾਣੇ ਫਿਰ ਕੀ।
ਮੇਰਾ ਤਾਂ ਆਪ ਬੜਾ ਮਨ ਉਸੜਿਆ, ਕੀ ਕਰਾਂ ਜੇ ਇਹਨਾਂ ਨੂੰ ਕਹਿੰਦੀ ਆ ਤੇ ਇਹ ਕਹਿੰਦੇ, ਨਿਆਣਿਆਂ ਨੂੰ ਕਹਿੰਦੀ ਤੇ ਉਹ ਕਹਿੰਦੇ ਤਾਇਆ ਉੱਥੇ ਆਉਂਦਾ ਦੂਜੀ ਬੰਬੀ ਤੇ, ਤੇ ਇੱਥੇ ਨਹੀਂ ਆ ਸਕਦਾ।
ਹੂੰ ਹੂੰ।
ਤੇ ਨਿਆਣੇ ਵੀ ਸਗੋਂ ਤੈਨੂੰ ਯਾਦ ਕਰਦੇ ਸੀ ਤੇ ਚੱਲ ਤੂੰ ਇੱਥੇ ਹੀ ਘੜੀ ਆ ਜਾ ਕਰ। ਨਿਆਣੇ ਤੇ ਨਹੀਂ, ਨਿਆਣਾ ਬਹੁਤ ਰਾਜੇ ਦਾ ਫਰਕ ਪੈ ਗਿਆ, ਰਾਜਾ ਸੁਧਰ ਗਿਆ, ਛੱਡ ਗਿਆ ਵਾ ਆ ਜਿਹੜੇ ਮਾੜੇ ਧੰਦੇ, ਉਹ ਗੱਲ ਗੰਦੀਆਂ ਚੀਜ਼ਾਂ ਖਾਂਦਾ ਸੀ, ਅੰਤਰੇ ਚਿੱਟੇ ਚੱਟੇ ਜੇ, ਉਹਨਾਂ ਤੋਂ ਬਚ ਗਏ ਆ।
ਤੇ ਰਾਜਾ ਸੁਧਰਿਆ ਅੱਗੇ ਨਾਲੋਂ? ਚੱਲ ਤਾਂ ਵੀ ਚੰਗਾ ਵਾ। ਹੂੰ ਹੂੰ।
ਖਰਿਆ ਉਹ ਗੱਲ ਵੀ ਕੁੱਬੇ ਦੇ ਲੱਕ ਤੇ ਉਹ ਗੱਲ ਲੱਤ ਮਾਰੀ ਤੇ ਸਾਡਾ ਤਾਂ ਕੁੱਬ ਹੀ ਸਿੱਧਾ ਹੋ ਗਿਆ।
ਉਹ ਚਲੋ ਫਿਰ ਵੀ ਮੰਮੀ ਧਿਆਨ ਰੱਖਿਓ ਮੰਨੀ ਨੂੰ ਕਿ ਜਦੋਂ ਜਾਂਦਾ ਨਾ ਕਾਲਜ, ਇਹਦੇ ਮਗਰ ਪੈਰਵਾਈ ਰੱਖੇ ਥੋੜੀ ਬਹੁਤੀ, ਐਡੀ ਛੇਤੀ ਨਾ ਢਿੱਲ ਦੇ ਦਿਓ ਕਿਤੇ ਹੁਣ।
ਨਹੀਂ, ਹੁਣ ਤਾਂ ਇਕੱਠੇ ਭੈਣ ਭਰਾ ਜਾਂਦੇ ਤੇ ਇਕੱਠੇ ਹੀ ਆਉਂਦੇ।
ਆ ਬਾ ਠੀਕ ਆ।
ਅਸੀਂ ਕੁੜੀ ਨੂੰ ਵੀ ਕਿਹਾ ਵੀ ਤੂੰ ਵੀ ਧਿਆਨ ਰੱਖਿਆ ਕਰ ਇਹਦਾ, ਹੁਣ ਤੇ ਬਹਿ ਕੇ ਪੜ੍ਹਦੇ ਕੋ, ਅੱਗੇ ਤਾਂ ਕੁੰਦਾ ਨਹੀਂ ਕੁੜੀ ਨਾਲ ਵੀ। ਹੁਣ ਚਲੋ ਭਾਵੇਂ ਚਲੋ ਦੋਵੇਂ ਇੱਕੋ ਜਿਹੇ ਲੜਦੇ ਘੁਲਦੇ, ਪਰ ਚਲੋ ਇਕੱਠੇ ਬਹਿੰਦੇ ਆ ਭੈਣ ਭਰਾ, ਚਾਹ ਪਾਣੀ ਜਿੱਦਾਂ ਵੀ ਆ ਘਰੇ ਆਉਂਦੇ ਇਕੱਠੇ, ਘਰ ਦਾ ਕੰਮ ਕਰਦਾ ਵਾ, ਪੱਠੇ ਦੱਥੇ ਦਾ ਕੰਮ ਚੁੱਕ ਲਿਆ ਪਿਓ ਨਾਲੋਂ, ਤੇ ਇੰਨਾ ਹੀ ਬੜਾ ਫਰਕ ਪੈ ਗਿਆ।
ਹਾਂ। ਹੂੰ, ਚੱਲ ਚੰਗਾ ਫਿਰ। ਚੱਲ ਮਾਤਾ ਚਾਹ ਹੀ ਪਿਆ ਓਏ।
ਨਹੀਂ, ਮੈਂ ਚਾਹ ਬਣਾਉਣੀ ਆ।
ਕਿੰਨਾ ਚਿਰ ਹੋ ਗਿਆ ਤੇਰੇ ਹੱਥਾਂ ਦੀ ਚਾਹ ਹੀ ਨਹੀਂ ਪੀਤੀ।
ਨਹੀਂ ਨਹੀਂ, ਚਾਹ ਬਣਾਉਣੀ, ਮੇਰਾ ਤੇ ਆਪ ਮਨ ਹੋਰ ਤਰ੍ਹਾਂ ਹੋਇਆ ਸੀ। ਚੱਲ ਚੰਗਾ ਹੋਇਆ ਤੂੰ ਆ ਗਿਆ, ਪੀਨੇ ਚਾਹ ਘੜੀ ਬਹਿਨੇ ਆ।
ਹਾਂ।
ਗੁਰਮੀਤ, ਗੱਲਾਂ ਤੇ ਪੁੱਤ ਬੜੀਆਂ ਕਰ ਲਈਆਂ, ਹੁਣ ਮੈਂ ਫਟਾਫਟ ਰੋਟੀ ਬਣਾ ਲਾਂ, ਨਾਲ ਮੈਂ ਮਣੀ ਲਈ ਸੇਵੀਆਂ ਬਣਾ ਲਾਂ। ਮਣੀ ਨੂੰ ਸੇਵੀਆਂ ਬੜੀਆਂ ਪਸੰਦ ਵਾ। ਤੇ ਤੂੰ ਦੱਸ ਤੈਨੂੰ ਕੀ ਬਣਾ ਕੇ ਦਵਾਂ ਤੇ ਸਬਜ਼ੀ ਕਿਹੜੀ ਬਣਾਵਾਂ?
ਲੈ ਦੱਸ ਮੰਮੀ, ਸੇਵੀਆਂ ਤਾਂ ਤੁਹਾਨੂੰ ਪਹਿਲਾਂ ਹੀ ਚੇਤਾ ਆ ਗਿਆ ਵੀ ਸੇਵੀਆਂ ਬਣਾਉਣਾ, ਤੇ ਉਤੋਂ ਮੈਨੂੰ ਪੁੱਛਣੇ ਵੀ ਤੈਨੂੰ ਕੀ ਪਸੰਦ। ਜਿਹੜੀ ਜੰਮੀ ਪਲੀ ਤੁਹਾਡੇ ਘਰ, ਉਹਦੀ ਪਸੰਦ ਦਾ ਤੇ ਚੇਤਾ ਹੀ ਭੁੱਲ ਗਿਆ, ਤੇ ਜਵਾਈ ਦੀ ਪਸੰਦ ਦਾ ਬੜਾ ਤੁਹਾਨੂੰ ਖਿਆਲ ਆ।
ਜਵਾਈ ਮੇਰਾ ਸੇਵੀਆਂ ਖਾਂਦਾ, ਮੈਨੂੰ ਪਤਾ ਸੀ ਉਹਨੇ ਖਾਣੀਆਂ ਵਾ। ਤੇ ਉਹ ਤਾਂ ਫਿਰ ਹੁਣ ਪੱਕਾ ਹੀ, ਮੈਂ ਕਿਹਾ ਦੁੱਧ ਰੱਖਿਆ ਸੀ ਉਹਦੇ ਲਈ, ਮੈਂ ਸੇਵੀਆਂ ਬਣਾ ਕੇ ਖਵਾ ਲੈਣੀਆਂ।
ਆਹੋ, ਪੱਕਾ ਹੀ ਮਨ ਚ ਚੇਤਾ ਸੀ।
ਪੱਕਾ ਮਾਂ ਚ ਚੇਤਾ। ਤੇ ਤੂੰ ਦੱਸ ਹੁਣ ਸਹੁਰਿਆਂ ਦੇ ਘਰ ਤੂੰ ਖਾਂਦੀ ਆ ਹੁਣ ਰੋਟੀ ਪਾਣੀ ਉਧਰ ਦਾ, ਤੇ ਦੱਸ ਦੇ ਹੁਣ ਤੂੰ ਕੀ ਖਾਣਾ, ਤੇਰੇ ਲਈ ਉਹ ਕੁਛ ਬਣਾ ਦਿੰਦੇ ਆ ਹੈ।
ਬਸ ਮੇਰੇ ਚੇਤੇ ਭੁੱਲ ਗਏ। ਨਾ ਨਾ ਮੰਮੀ, ਰੋਟੀ ਰਾਟੀ ਕੁਛ ਨਹੀਂ ਖਾਣੀ, ਸੇਵੀਆਂ ਕੋਈ ਨਹੀਂ, ਉਹਨਾਂ ਨੂੰ ਪੁੱਛ ਲਾਂਗੇ, ਜੇ ਉਹ ਆ ਜਾਣਗੇ ਤੇ ਆਖਣਗੇ ਤੇ ਸੇਵੀਆਂ ਮਾਸਾ ਦੁੱਧ ਚ ਪਾ ਲਾਂਗੇ। ਰੋਟੀ ਕੁਛ ਨਹੀਂ ਮੰਮੀ ਮੈਨੂੰ ਨੀ।
ਨੀ ਭੈਣਾ, ਪਾ ਦਾਂਗੇ ਨੀ, ਮੈਂ ਤੇ ਪਾ ਕੇ ਆਈ ਆ ਸੇਵੀਆਂ, ਤੈਨੂੰ ਪਤਾ ਵਾ।
ਚੱਲ ਸੇਵੀਆਂ ਹੀ ਜਾਂਦੇ ਜਾਂਦੇ ਖਾ ਲੈਣਗੇ ਮੰਮੀ, ਕਵੇਲਾ ਹੋ ਗਿਆ ਬਹੁਤ। ਤੈਨੂੰ ਪਤਾ ਵਾ ਉਸ ਤਰ੍ਹਾਂ ਕੰਮ ਧੰਦਾ ਤੇ ਰਾਜਾ ਕਰ ਲੈਂਦਾ, ਡੰਗਰ ਵੱਛੇ ਦਾ ਸਾਂਭ ਲੈਂਦਾ, ਪਰ ਫੇਰ ਵੀ ਮੰਮੀ ਹੈ ਤੇ ਨਿਆਣੇ ਹੀ ਆ ਨਾ।
ਪੁੱਤ ਹੈਗਾ ਤੇ ਨਿਆਣਾ ਵਾ, ਕੋਈ ਨੀ, ਉਹਦੀ ਦਾਦੀ ਉਹਦੇ ਘਰ ਵਾ ਤੇ ਆਪੇ ਉਹਨਾਂ ਵੇਖ ਹੀ ਲੈਣੀ ਆ।
ਨਾ ਨਾ ਮੰਮੀ, ਇਹ ਦਾਦੀ ਘਰ ਆ, ਇਹ ਤੇ ਗੱਲ ਆਖਿਓ ਹੀ ਨਾ। ਨਾ ਮੈਂ ਨਿਆਣੇ ਨਹੀਂ ਇਕੱਲੇ ਛੱਡਣੇ। ਜਿਹੜੀ ਤੁਹਾਡੇ ਮਨ ਚ ਆਉਂਦੀ ਹੋਵੇ ਵੀ ਰਾਤ ਰੁਕ ਜਾਓ, ਉਹਨਾਂ ਨੂੰ ਤੇ ਕੰਮ ਬੜਾ ਜ਼ਰੂਰੀ ਸੀ ਤੇ ਮੈਂ ਕਿਹਾ ਚੱਲ ਜਾਂਦੀ ਜਾਂਦੀ ਮੈਂ ਵੀ ਮੰਮੀ ਕੋਲੋਂ ਹੋ ਆਵਾਂ। ਇਸ ਕਰਕੇ ਮੈਂ ਨਾ।
ਆਏ ਨੀ ਤੂੰ ਝੱਲੀਆਂ ਨਾ ਮਾਰ, ਦਾਦੀ ਨੂੰ ਕਿਹੜਾ ਤੂੰ ਪਰਾਇਆ, ਦਾਦੀ ਨੂੰ ਸਗੋਂ ਵੱਧ ਪਿਆਰ ਵਾ।
ਨਹੀਂ ਮਾਂ ਮੇਰੀ, ਇਹ ਗੱਲ ਨੂੰ ਸਮਝਿਆ ਕਰ, ਤੂੰ ਕਿਉਂ ਨਹੀਂ ਸਮਝਦੀ?
ਨਹੀਂ ਮੈਂ ਸਮਝਦੀ, ਪਤਾ ਮੈਨੂੰ, ਇੰਨੇ ਦਿਨੀ ਆਈ ਆ, ਮੈਂ ਕਿਤੇ ਚਾਰ ਗੱਲਾਂ ਕਰਾਂਗੇ, ਰਾਤ ਰਹੋ, ਮੈਂ ਤੇ ਆਖਣ ਡਈ ਆ।
ਇੱਕ ਤੇ ਮੰਮੀ ਝੱਟ ਪਟੋਕੀ ਪਟੋਕੀ ਹੋ ਜਾਂਦੇ ਆ।
ਹਾਏ ਹਾਏ, ਮੁੰਡੇ ਨੇ ਆਪ ਵਿਚਾਰੇ ਨੇ ਚਾਹ ਮੰਗੀ ਆ, ਕੀ ਪਤਾ ਚੰਦਰੀ ਚਾਹ ਪਾਣੀ ਰੋਟੀ ਪਾਣੀ ਦਿੰਦੀ ਵੀ ਆ ਕਿ ਨਹੀਂ। ਵੇਖਾਂ ਕਿੱਦਾਂ ਦਾ ਹੋ ਗਿਆ ਮੇਰਾ ਪੁੱਤ, ਕਿੱਦਾਂ ਦਾ ਨਹੀਂ। ਮੈਨੂੰ ਤਾਂ ਆਪ ਬੜਾ ਦੁੱਖ ਲੱਗਦਾ ਵਿਚਾਰੇ ਦਾ, ਕੀ ਕਰਾਂ? ਨਾ ਉਹ ਗੱਲ ਕਹਿਣ ਜੋਗੀ ਮੈਨੂੰ ਛੱਡ ਕੇ ਆ ਜਾ, ਨਹੀਂ ਤਾਂ ਰੋਟੀ ਚਾਹ ਖਣੋ ਨਹੀਂ ਕਿਤੇ ਮਹਿੰਗਾ, ਤਰਸ ਤਰਸ ਕੇ ਲਏ ਸੀ, ਪਰ ਪਤਾ ਨਹੀਂ ਕਿੱਥੋਂ ਐਡੀ ਔਂਤਰੀ ਬੁੱਢੀ ਜੁੜ ਗਈ ਸਾਨੂੰ ਕਿਤੇ ਪਾਪਣ ਕਿਤੇ, ਇਹਨੇ ਤਾਂ ਸਾਨੂੰ ਖਾ ਹੀ ਲਿਆ ਵਾ। ਨਾ ਕਿਤੇ ਉਹ ਗੱਲ ਵੀ ਰੋਟੀ ਤੇ ਨਾ ਚਾਹ, ਨਾ ਕਿਸੇ ਨੂੰ ਮਿਲਣ ਦਿੰਦੀ ਹੈ, ਨਾ ਆਪਣੇ। ਚੱਲ ਜੇ ਸਾਨੂੰ ਨਹੀਂ ਮਿਲਣਾ ਤਾਂ ਆਪਣੇ ਧੀਆਂ ਪੁੱਤਾਂ ਨੂੰ ਉਹਨੂੰ ਮਿਲਣ ਦੇਵੇ ਤੇ ਇਹਨੇ ਨਾ ਇਹਨੂੰ ਹੋਵੇ ਵੀ ਮੇਰੇ ਧੀਆਂ ਪੁੱਤ ਮੇਰੇ ਨਾਲ ਮਿਲਦੇ ਆ। ਕੀ ਬੰਦਾ ਕਰੇ ਤੇ ਕੀ ਨਾ ਕਰੇ, ਉਹ ਕਰ ਨਹੀਂ ਸਕਦੀ ਮੈਂ ਹੁਣ ਇਹਨਾਂ ਦੇ ਉਹ ਗੱਲ ਹਾਰੇ ਵੱਟੇ ਦਾ ਨਿਆਂ ਥੋੜੀ ਮੈਂ ਕੋ ਕਰ ਸਕਦੀ ਹਾਂ। ਪਤਾ ਨਹੀਂ ਗੁਰਮੀਤ ਨੇ ਖੰਡ ਪੱਤੀ ਕਿੱਥੇ ਰੱਖੀ, ਮੈਂ ਤਾਂ ਕਦੀ ਚਾਹ ਚੂਹ ਬਣਾਈ ਨੀ ਗੀ ਤੇ ਮੈਨੂੰ ਤੇ ਇੰਨੀ ਚੀਜ਼ ਵੀ ਨਹੀਂ ਗੀ ਛੇਤੀ ਲੱਭਦੀ ਵੀ ਕਿੱਥੇ ਰੱਖੀ ਕਿੱਥੇ ਨਹੀਂ। ਸ਼ਾਹ ਹੌਲੀ ਹੌਲੀ ਲੱਭਦੀ ਕਿੱਥੇ ਰੱਖੀ ਆ। ਖੰਡ ਖੁੰਡ ਇਹਨੇ ਰੱਖੀ ਆ, ਆਈ ਲੱਭ ਪਈ। ਉਹ ਹੀ ਕਰਦੀ ਰਹਿੰਦੀ ਆ। ਆਹ ਵੇਖਾਂ ਰੱਖੀ ਖੰਡ ਪੱਤੀ। ਚਾਹ ਬਣਾ ਕੇ ਪਿਆਲ ਨਹੀਂ ਘੜੀ, ਦੋ ਸੁੱਖ ਫੋਲਦੇ ਮਾਂ ਪੁੱਤ। ਨਾ ਉਹ ਘਰ ਵਾ, ਉਹ ਵੀ ਹੁਣ ਬੈਠੀ ਰਵੇ ਘਰ ਹੁਣ ਕੱਲੀ। ਅੰਮ੍ਰਿਤ ਦਾ ਫੋਨ ਆਵੇ ਤੇ ਉਹਨੂੰ ਸਮਝਾਵਾਂ, ਕਾਕਾ ਤੇਰਾ ਪਿਓ ਆ, ਉਹਨੂੰ ਤੁਸੀਂ ਚੰਗੀ ਤਰ੍ਹਾਂ ਉਹ ਗੱਲ ਕੂਹੋ ਬੋਲੋ ਉਹਦੇ ਨਾਲ, ਉਹਨੂੰ ਕਾਹਨੂੰ ਛੱਡਤਾ, ਸਾਨੂੰ ਤਾਂ ਤੁਸੀਂ ਛੱਡ ਹੀ ਦਿੱਤਾ, ਉਹਨੂੰ ਤਾਂ ਤੁਸੀਂ ਮਿਲੋ ਬੋਲੋ।
ਗੁਰਮੀਤ, ਅੱਗੇ ਤਾਂ ਤੇ ਪੁੱਤ ਤੇਰਾ ਵੀਰ ਫੋਨ ਲਾ ਦਿੰਦਾ ਸੀ, ਕਿਤੇ ਮਹੀਨੇ ਪਿੱਛੋਂ ਲਾ ਦੇਣਾ, ਕਿਤੇ ਦਹੀਂ ਦਿਨੀ ਲਾ ਦੇਣਾ ਤੇ ਗੱਲਬਾਤ ਹੋ ਜਾਂਦੀ ਸੀ। ਤੇ ਤੂੰ ਵੀ ਪੁੱਤ ਆਪਣੇ ਘਰ ਦੁਖੀ ਸੀ ਤੇ ਮੈਂ ਉਹਨੂੰ ਦੱਸਦੀ ਨਹੀਂ ਸੀ, ਗੱਲਾਂ ਰਹੀ। ਤੇ ਹੁਣ ਤੇ ਉਹ ਕਿੰਨਾ ਚਿਰ ਹੋ ਗਿਆ ਪੁੱਤ, ਉਹਨੇ ਫੋਨ ਹੀ ਨਹੀਂ ਲਾਇਆ ਤੇ ਨਾ ਮੈਂ ਤੇਰੇ ਨਾਲ ਹੀ ਪੁੱਤ ਗੱਲ ਕੀਤੀ ਆ। ਮੈਂ ਤਾਂ ਹੁਣ ਨਾ ਇਹੋ ਟੈਨਸ਼ਨ ਦੇ ਵਿੱਚ ਹੀ ਪਈ ਰਹਿੰਦੀ ਆ ਤੇ ਪਤਾ ਨਹੀਂ ਵੀਰ ਤੇਰਾ ਹੁਣ ਨਾ ਫੋਨ ਕਰਦਾ ਵਾ, ਪਤਾ ਨਹੀਂ ਕੀ ਗੱਲਬਾਤ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਪੁੱਤ।
ਮੈਂ ਤੇ ਆਪ ਮੰਮੀ ਇਹੋ ਸੋਚਦੀ ਆ ਵੀ ਜੇ ਉਹਨੇ ਆਪਣਾ ਪਰਿਵਾਰ ਬਣਾ ਲਿਆ, ਉੱਥੇ ਵਸ ਗਿਆ, ਵਿਆਹ ਕਰਾ ਲਿਆ, ਮੰਮੀ ਸਾਨੂੰ ਫੋਨ ਤੇ ਮਾੜਾ ਮੋਟਾ ਦੱਸ ਹੀ ਦਿੰਦਾ, ਅਸੀਂ ਕਿਹੜਾ ਉਹਦੇ ਮਗਰ ਚੱਲ ਚੱਲੇ ਹਾਂ ਜਾਂ ਕੋ ਆਹ ਦੇਣ ਲੱਗੇ ਹਾਂ। ਐਸਾ ਮੰਮੀ ਚੰਦਰੇ ਨੇ ਮੋਹ ਤੋੜਿਆ। ਇਹਨਾਂ ਗੱਲਾਂ ਤੋਂ ਡਰ ਲੱਗਦਾ ਈ ਧੀਆਂ ਪੁੱਤ ਬਾਹਰ ਘੱਲਣ ਤੋਂ।
ਕੱਲੀ ਦੀ ਕੱਲੀ ਰਹਿ ਗਈ ਤੂੰ ਤੇ ਬੜੀ ਆਸ ਸੀ ਵੀ ਹੁਣ ਪੀਆਰ ਹੋ ਜੂ ਆਜੂ, ਉਹਨੇ ਤੇ ਉਹ ਵੀ ਨਹੀਂ ਸਾਨੂੰ ਦੱਸਿਆ ਅੱਜ ਤੱਕ ਭੇਤ ਖੋਲਿਆ।
ਚੱਲ ਵਿਆਹ ਕਰਾ ਲਿਆ ਜਾਂ ਕੁਛ ਵੀ ਕਰਾ ਲਿਆ, ਦੱਸਣਾ ਤੇ ਚਾਹੀਦਾ ਸੀ ਨਾ। ਮੈਂ ਕਿਹੜੀ ਉਹਦੀ ਦੋਖਣ ਹਾਂ ਕਿ ਚੱਲ ਕਹਿ ਦਿੰਦਾ ਮੰਮੀ ਮੈਂ ਵਿਆਹ ਕਰਾ ਲਿਆ, ਮੈਂ ਇੰਨੇ ਚਿਰ ਨੂੰ ਆਉਂਗਾ, ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ। ਇੰਨਾ ਤਾਂ ਨਾ ਹੁਣ ਪੁੱਤ ਉਹਨੇ ਸੋਚਿਆ। ਤੇ ਤੇਰਾ ਮੈਂ ਉਹ ਨਾ ਦੱਸਿਆ ਉਹਨੂੰ ਕਿ ਉਹ ਇੰਨੀ ਵਿਚਾਰੀ ਦੁਖੀ ਆ ਕਿ ਉਹਦਾ ਤੇ ਤੈਨੂੰ ਫੋਨ ਪਤਾ ਨਹੀਂ ਲਾਉਂਦਾ ਰਿਹਾ ਕਿ ਨਹੀਂ ਲਾਉਂਦਾ ਰਿਹਾ।
ਨਾ ਮੰਮੀ, ਮੇਰੇ ਕੋਲ ਫੋਨ ਕਿੱਥੇ ਆਉਂਦਾ? ਮੇਰੇ ਕੋਲ ਫੋਨ ਆਉਂਦਾ ਤੇ ਮੈਂ ਤੈਨੂੰ ਦੱਸਦੀ ਨਾ। ਮੇਰੇ ਕੋਲ ਨਹੀਂ ਫੋਨ ਆਇਆ। ਚੱਲ ਮੰਮੀ ਤੂੰ ਚਿੰਤਾ ਨਾ ਕਰਿਆ ਕਰ, ਤੇਰੀ ਧੀ ਆ, ਤੇਰੇ ਦੋਤੇ ਦੋਤੀਆਂ ਐ। ਇਹ ਨੇ ਇਹਨਾਂ ਨੇ ਕਦੀ ਤੁਹਾਨੂੰ ਉਹ ਗੱਲ ਵੀ ਯਾਦ ਆਉਣ ਦਿੱਤਾ ਵੀ ਪੁੱਤ ਤੁਹਾਡਾ ਬਾਹਰ ਗਿਆ ਵਾ ਤੇ ਕੋਲ ਕੋਈ ਹੈ ਨਹੀਂਗਾ?
ਵੇਖ ਲਾ, ਮੁੰਡਾ ਸੌਂ ਗਿਆ ਵਿਚਾਰਾ, ਕੀ ਪਤਾ ਉੱਥੇ ਕਿੱਦਾਂ ਰਹਿੰਦਾ ਕਿੱਦਾਂ ਨਹੀਂ, ਨਾ ਹੀ ਕੁਛ ਕਹਿਣ ਜੋਗੇ ਤੇ ਨਾ ਹੋਰ। ਕੀ ਕਰਾਂ ਪੁੱਤ, ਉੱਠ ਚਾਹ ਪੀ, ਸੌਂ ਗਿਆ ਵਾ ਤੂੰ?
ਕੋਈ ਅੱਖ ਲੱਗੀ ਮੰਮੀ ਨੂੰ।
ਉੱਠ ਕੇ ਚਾਹ ਪੀ, ਆ ਲੈ। ਰੋਟੀ ਖਾਧੀ ਆ ਕਿ ਰੋਟੀ ਵੀ ਲਿਆ ਦਾਂ?
ਨਹੀਂ, ਰੋਟੀ ਖਾ ਲਈ ਸੀ।
ਰੋਟੀ ਰਾਟੀ ਪਕਾ ਕੇ ਦਿੰਦੀ ਆ ਤਾਂ?
ਆਹੋ, ਰੋਟੀ ਜੇ ਦੇ ਦਿੰਦੀ ਹੈ ਟਾਈਮ ਨਾਲ ਹੀ।
ਅੱਛਾ।
ਹੂੰ। ਰੋਟੀ ਨੂੰ ਮੰਮੀ ਕੱਲੀ ਨੂੰ ਕੀ ਕਰਾਂ, ਜੋ ਕੋਈ ਜੀ ਨਹੀਂ ਹੁੰਦਾ ਘਰ।
ਆਹੋ, ਤੇ ਫਿਰ ਹੁਣ ਉੱਥੇ ਵੇਖਾਂ ਅੱਗੇ ਟੱਬਰ ਹੀ ਸਾਰਾ ਗਮ ਗਹਿਮ ਹੁੰਦਾ ਸੀ, ਹੁਣ ਤਾਂ ਰਾਣ ਪਈ ਹੋਣੀ ਆ, ਪਰ ਉਹ ਖਰਿਆ ਕਿੱਡੀ ਕੁ ਖੁਸ਼ ਵਾ।
ਉਹ ਤੇ ਖੁਸ਼ੀ ਆ ਕਿ ਉਹਨੇ ਖੁਸ਼ ਹੀ ਰਹਿਣਾ ਵਾ। ਉਹ ਜੋ ਕੋ ਚਾਹੁੰਦੀ ਸੀ ਉਹਨੂੰ ਮਿਲ ਗਿਆ।
ਮਾਸਾ ਨੀ ਰਘਵੀਰ ਕਦੀ ਨੀ ਇਹਨੂੰ ਦਿਲ 'ਚ ਲਿਆਂਦੀ ਵੀ ਮਾਤਾ ਵੀ ਚਲ ਗਈ, ਸਾਰੇ ਚਲ ਗਏ, ਕਦੀ ਯਾਦ ਨੀ ਕੀਤਾ।
ਉਹਨੇ ਕਦੀ ਨਾਂ ਨਹੀਂ ਲਿਆ ਤੇ ਉਹ ਸਗੋਂ ਮੈਨੂੰ ਗੁੱਸੇ ਹੁੰਦੀ ਕਿ ਤੂੰ ਚੁੱਪ ਕਰਕੇ ਬੈਠਾ ਰਹਿਣਾ।
ਹਾਏ ਹਾਏ। ਹਾਏ ਹਾਏ, ਕਿੱਡੀ ਕਠੋਰ ਵਾ ਹਨਾ। ਵੇਖ ਲਾ ਕਿੰਨੇ ਇਹਦੇ ਮੈਂ ਲਾਡ ਲੜਾਏ, ਮੈਂ ਤੇ ਇਹਨੂੰ ਨੀ ਮਾੜਾ ਕਿਹਾ ਕਦੀ ਵੀ, ਤੇ ਇਹਨੇ ਇੱਕ ਵਾਰੀ ਨੀ ਕਿਹਾ ਵੀ ਮਾਤਾ ਤੂੰ ਕਿਉਂ ਚੱਲੀ ਉਹਨਾਂ ਦੇ ਨਾਲ, ਮੈਂ ਵੀ ਤੇ ਤੇਰੀ ਨੂੰਹ ਹੀ ਆ। ਇਹਨੇ ਉਹ ਗੱਲ ਮੈਨੂੰ ਆਉਣ ਲੱਗੀ ਨੂੰ ਵੀ ਨੀ ਇੱਕ ਝੂਠਿਆਂ ਸੱਚਿਆਂ ਕਿਹਾ ਵੀ ਚਾਹੇ ਵੇਖ ਲਾ ਇਹਨੇ ਸਗੋਂ ਮੈਨੂੰ ਉਹਦੇ ਵਿਰੁੱਧ ਭੜਕਾਉਣਾ ਤੇ ਮੈਂ ਤਾਂ ਵੀ ਇਹੋ ਗੱਲ ਇਹਦੇ ਮਗਰ ਲੱਗ ਕੇ ਤੈਨੂੰ ਗੱਲਾਂ ਵੰਨ ਸਵੰਨੀਆਂ ਕਰਨੀਆਂ ਤੇ ਫਿਰ ਉਹੀ ਮੇਰੇ ਕੰਮ ਆਈ ਨਾ।
ਚਲੋ ਕੀ ਕਰ ਸਕਦੇ ਆ ਮੰਮੀ, ਇਹਦੇ ਕਰਮ ਆਪੋ ਆਪਣੇ ਜਿੱਦਾਂ ਦੇ ਬੀਜਣ ਦੇ ਉਦਾਂ ਦੇ ਨੇ ਵੱਢਣੇ। ਫਿਰ ਕੱਲ ਨੂੰ ਲੋਕਾਂ ਨੇ ਮੁੰਡੇ ਨੂੰ ਤੇ ਨੂੰਹ ਨੂੰ ਗਾਲਾਂ ਕੱਢਣੀਆਂ ਵਾ ਕਿ ਉਹ ਨਹੀਂ ਚੰਗੇ।
ਇਹਦੇ
ਇਹ ਨਹੀਂ ਪਤਾ ਕਿ ਇਹ ਪਹਿਲਾਂ ਕੀ ਗੁਲ ਖਿਲਾਉਂਦੀ ਰਹੀ ਜਵਾਨੀ ਬਾਰੇ।
ਹਾਂ।
ਜਿੰਨੀ ਕਿੰਨੇ ਤੁਹਾਡੀ ਸੇਵਾ ਕੀਤੀ ਉਨੀ ਕੁ ਕਰੀ ਦੀ ਨੂੰਹ ਨੇ ਕਰਨੀ ਹੈ।
ਆਹ ਮੈਂ ਤਾਂ ਬੜਾ ਸੋਚਿਆ ਸੀ ਵੀ ਚੱਲ ਇਕੱਠਾ ਪਰਿਵਾਰ ਰਹੂਗਾ, ਜਿੱਦਾਂ ਚੱਲ ਨਿੱਕੇ ਦੇ ਘਰ ਵੀ ਬੱਚੇ ਦੋ ਹੋ ਗਏ, ਇੱਕ ਉਹਦਾ ਹੀ, ਬੜਾ ਸੋਹਣਾ ਸਾਡਾ ਪਰਿਵਾਰ ਪੂਰਾ ਹੋ ਗਿਆ ਸੀ, ਪਰ ਇਹਨੇ ਤਾਂ ਉਹ ਗੱਲ ਖੇਰੂ ਖੇਰੂ ਕਰਕੇ ਰੱਖ ਦਿੱਤਾ। ਬੜਾ ਦੁੱਖ ਆਉਂਦਾ ਕਿਸੇ ਵੇਲੇ ਮੈਨੂੰ ਬੈਠੀ ਨੂੰ, ਮੇਰਾ ਗੁਰਮੀਤ ਕਹੂਗੀ ਮਾਤਾ ਤੂੰ ਉਹਨਾਂ ਦਾ ਸੋਚਦੀ ਰਹਿੰਦੀ, ਤੇ ਫਿਰ ਕਿੱਦਾਂ ਨਾ ਸੋਚਾਂ, ਮੇਰੇ ਤੇ ਢਿੱਡ ਦੇ ਵਿੱਚ ਦੁੱਖ ਹੁੰਦਾ ਹੀ ਆ ਨਾ।
ਉਹ ਚੱਲ ਮੰਮੀ ਦਫਾ ਕਰ ਇਹਦੀਆਂ ਗੱਲਾਂ ਨੂੰ। ਹੋਰ ਤੁਸੀਂ ਸੁਣਾਓ, ਸਿਹਤ ਠੀਕ ਰਹਿੰਦੀ ਆ?
ਹਾਂ ਠੀਕ ਆ, ਠੀਕ ਆ।
ਪੁੱਤ ਮੇਰੀਆਂ ਗੱਲਾਂ ਤੂੰ, ਮੇਰੀ ਤੇ ਸਾਰੀ ਉਮਰ ਟੈਨਸ਼ਨ 'ਚ ਹੀ ਲੰਘ ਗਈ ਆ ਤੇ ਗਾਂਹ ਮੇਰਾ ਹਿਸਾਬ ਨਾਲ ਇਹੋ ਇੱਕ ਟੈਨਸ਼ਨਾਂ ਹੀ ਰਹਿਣੀਆਂ ਮੈਨੂੰ। ਤੇ ਤੂੰ ਦੱਸ, ਤੇਰੀ ਜਠਾਣੀ ਦਾ ਮੁੰਡਾ ਨੌਕਰੀ ਤੇ ਲੱਗਾ ਆਉਂਦਾ ਜਾਂਦਾ ਵਾ, ਪੈਸੇ ਪੂਸੇ ਘਲਾਉਂਦਾ ਵਾ?
ਮੰਮੀ ਮੈਨੂੰ ਨਹੀਂ ਪਤਾ ਪੈਸੇ ਘਲਾਉਂਦਾ ਕਿ ਨਹੀਂ ਘਲਾਉਂਦਾ, ਪਰ ਉਹਦਾ ਨਾ ਫੋਨ ਫਾਨ ਕਦੀ ਨਹੀਂ ਆਇਆ, ਕਿਤੇ ਦਾਦੀ ਵਾਸਤੇ ਨਹੀਂ ਫੋਨ ਆਇਆ। ਅਸਕਰ ਘਰ 'ਚ ਇੰਨਾ ਕੁਛ ਹੋਇਆ ਵਾ, ਪਤਾ ਤੇ ਲੱਗਾ ਹੀ ਹੋਊਗਾ। ਕੋਈ ਮੰਮੀ ਉਹਦਾ ਫੋਨ ਨਹੀਂ ਲੈਣਾ ਨਹੀਂ ਦੇਣਾ ਨਹੀਂ, ਐਸਾ ਦੀਦੀ ਨੇ ਮੰਗਰ ਲਾਇਆ ਨਾ। ਉਹ ਤੇ ਮੁੰਡੇ ਨੇ ਉੱਥੇ ਵੀ ਹਾਂ ਤੇ ਕਦੀ ਗੱਲ ਨਹੀਂ ਕੀਤੀ ਵੀ ਚਾਚੇ ਨਾਲ ਚਾਚੀ ਨਾਲ ਕਿਸੇ ਨਾਲ ਗੱਲ ਕਰਾ ਦੋ ਨਾ, ਕੋਈ ਮਤਲਬ ਨਹੀਂ।
ਹੂੰ ਆਹੋ।
ਜੇ ਕਿਤੇ ਭਾਜੀ ਨੇ ਫੋਨ ਚੁੱਕ ਵੀ ਲੈਣਾ ਤੇ ਆਖਣਾ ਮੰਮਾ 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 ਬਸ।
ਮੰਮਾ ਨਾਲ ਹੀ ਗੱਲ।
ਨਹੀਂ ਉਹ ਗੁਰਮੀਤ, ਉਹਨਾਂ ਤੇ ਚਾਚੀ ਚਾਚਾ ਤੁਹਾਨੂੰ ਸਮਝਿਆ ਹੀ ਨਹੀਂ। ਉਹ ਤੇ ਕਿਤੇ ਮੁੰਡਾ ਫੋਨ ਕਰਕੇ ਨਹੀਂ ਤੁਹਾਨੂੰ ਪੁੱਛਦਾ ਰਿਹਾ।
ਨਹੀਂ ਨਹੀਂ ਮੰਮੀ, ਬੱਚੇ ਦਾ ਕੀ ਕਸੂਰ ਆ? ਬੱਚੇ ਦਾ ਕੋਈ ਕਸੂਰ ਨਹੀਂ। ਉਹ ਗੱਲ ਜਿੱਦਾਂ ਦੀ ਸਿੱਖਿਆ ਹੋਵੇ ਉਹ ਕੁਛ।
ਮਾਂ ਦੀ ਸਿੱਖਿਆ ਮਾਰੀ।
ਮੰਮੀ, ਭਾਜੀ ਤੇ ਬਹੁਤ ਸਿਆਣੇ ਨੇ, ਬਹੁਤ ਅਕਲ ਵਾਲੇ, ਪਰ ਉਹਦੀਆਂ ਵੀ ਸਿਆਣਪਾਂ ਤੇ ਅਕਲਾਂ ਸਾਰੀਆਂ ਹੀ ਘੁਸੜ ਗਈਆਂ। ਜਦੋਂ ਆਂਦੇ ਆ ਨਾ ਜਨਾਨੀ ਮਾੜੀ ਪੈ ਜੇ ਤੇ ਉਦੋਂ ਸਾਰਾ ਕੁਛ ਹੀ ਖੇਈ ਹੋ ਜਾਂਦਾ ਏ, ਕੋਈ ਸਿਆਣਪ ਨਹੀਂ ਬੰਦੇ ਦੀ ਰਹਿ ਜਾਂਦੀ। ਇੱਜ਼ਤ ਜਨਾਨੀ ਸਿਰ ਤੇ ਹੀ ਬਣਦੀ ਆ, ਜਨਾਨੀ ਚੰਗੇ ਕੰਮ ਕਰੇ ਬੰਦਾ ਆਪੇ ਆਕੜ ਕੇ ਤੁਰਦਾ। ਅੱਜ ਉਹਨੇ ਭਾਜੀ ਨੂੰ ਇੰਨਾ ਨੀਵਾਂ ਵਿਖਾਇਆ, ਪਰ ਮੰਮੀ ਮੈਨੂੰ ਨਹੀਂ ਪਤਾ ਉਹ ਘਰ ਦਾ ਕੀ ਹਾਲ ਆ ਤੇ ਕੀ ਨਹੀਂ, ਮੈਂ ਨਹੀਂ ਜਾਣਦੀ।
ਚੱਲ ਮੰਮੀ, ਫਿਰ ਮੈਂ ਵੀ ਜਾਵਾਂ ਹੁਣ। ਉਹ ਲੱਭ ਜੀ ਕਿੱਥੇ ਚਲ ਗਿਆ ਵਾ।
ਹਾਏ ਹਾਏ, ਉਹਨੂੰ ਦੱਸ ਕੇ ਨਹੀਂ ਆਇਆ? ਉਹਨੂੰ ਨਹੀਂ ਪਤਾ ਹੈਗਾ?
ਮੈਂ ਤੁਹਾਨੂੰ ਪਤਾ ਦੱਸਦਾ ਹੁੰਦਾ ਅੱਗੇ ਉਹਨੂੰ।
ਚੱਲ ਕੋਈ ਨਹੀਂ, ਜਿੱਦਾਂ ਤੇਰੇ ਘਰ ਦਾ ਝੱਟ ਲੰਘਦਾ ਤੈਨੂੰ ਲੰਘਾ ਤੇ ਪੁੱਤ, ਪਰ ਮੈਨੂੰ ਮਿਲਣ ਆ ਜਾ ਕਰ ਦੂਏ ਤੀਏ ਦਿਨ। ਜੇ ਤੇਰੇ ਕੋਲ ਰੋਜ਼ ਨਹੀਂ ਨਾ ਆਇਆ ਜਾਂਦਾ ਤਾਂ ਦੂਏ ਤੀਏ ਦਿਨ ਮਿਲਣ ਆ ਜਾ ਕਰ। ਮੇਰਾ ਨਹੀਂ ਜੀ ਲੱਗਦਾ ਤੇ ਨਾ ਮੇਰੇ ਕੋਲ ਰਹਿ ਹੁੰਦਾ ਤੇਰੇ ਤੋਂ ਬਗੈਰ। ਹੁਣ ਵੇ ਰਾਤ ਦਿਨ ਇਕੱਠੇ ਰਹਿੰਦੇ ਆ, ਵੇਖ ਕਿੱਡਾ ਰੱਬ ਨੇ ਸਾਡੇ ਚ ਵਿਛੋੜਾ ਪਾਤਾ ਸੀ ਵੀ ਮੈਂ ਵੀ ਪਤਾ ਨਹੀਂ ਕਿਹੜੇ ਤੱਤੀ ਨੇ ਪਾਪ ਕੀਤੇ ਜਿਹੜੇ ਅਗਾੜੀ ਆ ਗਏ ਮੇਰੇ ਕਿਤੇ।
ਉਹ ਚਲੋ ਮੰਮੀ, ਤੁਸੀਂ ਆਪਣੇ ਆਪ ਨੂੰ ਨਾ ਕੋਸੋ, ਇਹ ਸਮਾਂ ਇਦਾਂ ਦਾ ਹੀ, ਕੀ ਕਰ ਸਕਦੇ ਆ।
ਤੇ ਰਘਬੀਰ, ਮੈਂ ਤੇ ਦਾਲ ਬਣਾਈ ਸੀ ਤੇ ਮੈਂ ਕਿਹਾ ਚੱਲ ਰੋਟੀ ਖਾਊਗਾ, ਚੌਲ ਬਣਾਏ ਸੀ ਉਹਨੇ ਤੇ ਮੈਂ ਰਾਤੀ ਤੈਨੂੰ ਯਾਦ ਕਰਾਂ ਤਾਂ ਹੀ ਤੈਨੂੰ ਫੋਨ ਲਾਉਂਦੇ ਆ ਵੀ ਤੂੰ ਆ ਜਾ ਤੇ ਚੱਲ ਦਾਲ ਚੌਲ ਬਣਾਏ, ਮਾਂਹ ਚੌਲ ਬਣਾਏ ਵੀ ਚੱਲ ਖਾ ਲੈਂਦਾ ਮਾਸਾ।
ਉਹ ਨਹੀਂ ਮੰਮੀ, ਹੁਣ ਤਾਂ ਮੈਂ ਰੋਟੀ ਖਾਧੀ, ਹੁਣ ਜੀ ਨਹੀਂ ਕਰਦਾ, ਚਾਹ ਪੀਣੀ ਸੀ, ਚਾਹ ਪੀ ਲਈ ਆ।
ਹਾਂ।
ਚੱਲ ਮੈਂ ਰਾਤ ਨੂੰ ਆਉਂਗਾ, ਜਦੋਂ ਨਿਆਣੇ ਆਉਣਗੇ ਨਾ।
ਆਹੋ, ਨਿਆਣੇ ਆਉਣਗੇ, ਨਿਆਣੇ ਨਿਆਣਿਆਂ ਨੂੰ ਮਿਲ ਜੀ, ਨਿਆਣੇ ਬੜਾ ਯਾਦ ਕਰਦੇ ਤੈਨੂੰ।
ਫੇਰ ਮੈਂ ਆਉਂਗਾ, ਉਦੋਂ ਖਾ ਕੇ ਜਾਊਂਗਾ। ਆ ਨਾਲੇ ਮਨੀ ਕਈ ਦਿਨ ਹੋ ਗਏ ਟੱਕਰਿਆ ਨਹੀਂ ਗਾ, ਉਹਨੂੰ ਮਿਲ ਕੇ ਜਾਊਂਗਾ।
ਆਹ ਚੱਲ ਕੋਈ ਨਹੀਂ, ਆ ਜੀ ਤੂੰ ਰਾਤ ਨੂੰ, ਨਾਲ ਰੋਟੀ ਰਾਟੀ ਖਾ ਲਈ।
ਆਹ ਉਹ ਸੱਚ ਕੱਲ ਮਾਮੇ ਦਾ ਹੀ ਪਰਸੋਂ ਫੋਨ ਆਇਆ ਸੀ, ਆਂਦਾ ਮੈਂ ਆਉਣਾ ਕਿਸੇ ਦਿਨ, ਮੈਂ ਆ ਜੀ ਕੋਈ ਨਹੀਂ।
ਹਾਂ, ਚੱਲ ਕੋਈ ਗੱਲ ਨਹੀਂ।
ਆਇਆ ਫੋਨ ਤੁਹਾਨੂੰ ਵੀ?
ਨਹੀਂ, ਮੈਨੂੰ ਤਾਂ ਨਹੀਂ ਆਇਆ।
ਅੱਛਾ।
ਉਹ ਮੁੰਡਿਆਂ ਨਿਆਣਿਆਂ ਕੋਲ ਫੋਨ ਹੁੰਦੇ ਆ ਤੇ ਫਿਰ ਨਿਆਣੇ ਰਾਤ ਨੂੰ ਆਉਂਦੇ, ਤੈਨੂੰ ਪਤਾ ਵਾ ਵੀ ਮੈਂ ਫਿਰ।
ਚੱਲ ਜੇ ਮਾਮਾ ਘਰ ਪਹਿਲਾਂ ਉੱਧਰ ਆਊ, ਫਿਰ ਮੈਂ ਨਾਲ ਹੀ ਆ ਜਾਊਂਗਾ ਮਾਮੇ ਦੇ।
ਚੱਲ ਕੋਈ ਨਹੀਂ, ਲੈ ਆਈ ਲੈ ਆਈ।
ਚੱਲ ਠੀਕ ਹੈ ਮਾਤਾ, ਚੰਗਾ, ਕੋਈ ਨਹੀਂ, ਆ ਜਾਊਗਾ ਜੀ।
ਚੰਗਾ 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 ਚੰਗਾ, ਆ ਜਾਇਆ ਕਰ ਚੰਗਾ, ਐਵੇਂ ਨਾ ਉਹ ਗੱਲ ਵੀ ਤੂੰ ਹੀ ਚੇਤਾ ਹੌਲੀ ਹੌਲੀ ਭੁਲਾਈ ਚੱਲ।
ਮੰਮੀ ਛੱਡ ਇਹਨਾਂ ਗੱਲਾਂ ਨੂੰ, ਕੀ ਕੱਢਣਾ ਇਹਨਾਂ ਗੱਲਾਂ ਚੋਂ ਆਪਾਂ। ਆਹੋ ਗੱਲਾਂ ਕਰ ਕਰਕੇ ਨਾ ਅੰਤਰਾ ਮਨ ਹੀ ਉਦਾਸ ਜਿਹਾ ਫਿਰ ਹੋ ਜਾਂਦਾ ਵਾ, ਪਿਛਲਾ ਚੇਤਾ ਆਉਂਦਾ ਰਹਿੰਦਾ ਵਾ। ਮੈਂ ਲੱਗੀ ਹੁਣ ਘੜੀ ਲੰਮੇ ਪੈਣ, ਮੇਰਾ ਤੇ ਨਾ ਲੱਕ ਹੀ ਆਕੜ ਗਿਆ ਈ ਬੈਠੀ ਬੈਠੀ ਦਾ।
ਚੱਲ ਫਿਰ ਤੈਨੂੰ ਜੂਸ ਲਿਆਦਾ, ਜੂਸ ਪੀ ਕੇ ਤੇ ਲੰਮੀ ਪੈ ਲਾ ਘੜੀ ਤੇ ਮੈਂ ਨਾਲੇ ਰਸੋਈ ਸਾਂਭ ਲਾ ਆਪਣੀ।
ਨਾ ਨਾ ਮੰਮੀ, ਜੂਸ ਨਹੀਂ ਮੈਂ ਪੀਣਾ, ਮੈਨੂੰ ਪੀਣ ਦੀ ਕੋਈ ਹੋਊ ਤ੍ਰਿਸ਼ਨਾ ਤੇ ਮੈਂ ਆਪੇ ਜਾ ਕੇ ਫਰਿੱਜ ਚੋਂ ਪੀ ਲੂੰਗੀ, ਤੇ ਸਾਹਮਣੇ ਰਸੋਈ ਤੇ ਸਾਂਭ ਲਓ।
ਨਹੀਂ, ਸਾਰੀਆਂ ਗੱਲਾਂ 'ਚ ਤੂੰ ਨਾ ਕਰੀ ਜਾਂਦੀ ਆ, ਮੈਂ ਆਹੀ ਨਹੀਂ ਖਾਣਾ, ਮੈਂ ਉਹੀ ਨਹੀਂ ਖਾਣਾ। ਤੂੰ ਪਰਹੇਜ ਰੱਖਣਾ ਜ਼ਿਆਦਾ ਨਹੀਂ ਚਾਹ ਰੱਖਣ ਡੈ ਪਈ ਹੁਣ।
ਨਾ ਮੰਮੀ, ਚਾਹ ਨਹੀਂ ਪੀਤੀ, ਉਹ ਚਾਹ ਨਾਲ ਸਮਾਨ ਜਿਹਾ ਖਾ ਲਿਆ ਤੇ ਮੈਨੂੰ ਤੇ ਐਂ ਲੱਗਦਾ ਜਿਵੇਂ ਸਾੜ ਜਿਹਾ ਪੈਣ ਡਿਆ, ਗੈਸ ਜੀ ਹੋ ਗਈ ਆ। ਤੇ ਜਿਹੜੀ ਰੋਟੀ ਦੀ ਗੱਲ ਨਾ ਨਹੀਂ ਮੈਂ ਕਰਦੀ, ਇਹਨਾਂ ਨੂੰ ਆ ਲੈਣ ਦੋ ਤੇ ਫਿਰ ਆਉਣਗੇ, ਜੋ ਤੁਹਾਡੀ ਖੁਸ਼ੀ ਆ ਤੁਸੀਂ ਬਣਾ ਲਿਓ ਤੇ ਉਦੋਂ ਖਾ ਲਾਂਗੇ। ਹਾਲੇ ਤੇ ਮੇਰਾ ਦਿਲ ਨਹੀਂ ਉਹ ਕਰਦਾ, ਨਾਲੇ ਮੈਨੂੰ ਕੱਲੀ ਨੂੰ ਖਲਾਰਾ ਪਾਏਂਗੀ ਖਵਾਏਂਗੀ ਤੇ ਫੇਰ ਉਹਨਾਂ ਲਈ ਖਲਾਰਾ ਪਾਏਂਗੀ ਤੇ ਜੀ ਮੇਰਾ ਉਹ ਨਹੀਂ ਕਾਂਡਿਆ, ਭੁੱਖ ਮੈਨੂੰ ਹੈ ਨਹੀਂ।
ਪੁੱਤ, ਰੋਟੀ ਦਾ ਕਾਹਦਾ ਖਲਾਰਾ ਵਾ, ਨਾਲੇ ਜਿਹੜੀ ਕਿ ਰੋਟੀ ਖਾਣੀ ਖਾਣੀ ਆ। ਚੱਲ ਪੈ ਜਾ ਲੰਮੀ ਘੜੀ ਤੇ ਮੈਂ ਰਸੋਈ ਸਾਂਭ ਲਾਂ, ਨਾਲੇ ਮੈਂ ਰੋਟੀ ਪਾਣੀ ਕਰਾਂ। ਚੰਗਾ,
ਆ ਜਾਵੀਂ ਇੱਥੇ ਹੀ ਹੁਣ, ਉੱਥੇ ਹੀ, ਆਹੋ ਉੱਥੇ ਹੀ ਨਾ ਲੱਗੀ ਰਵੀਂ।
ਮੈਂ ਆ ਗਈ, ਆ ਗਈ, ਤੂੰ ਪੈ ਲਾ ਲੰਮੀ। ਨਹੀਂ ਲੱਗੀ ਜੀ।
ਕਿੱਥੇ ਚਲ ਗਏ ਤੁਸੀਂ ਹੈਂ?
ਕਿਉਂ?
ਤੇ ਮੂੰਹ ਵੱਟ ਕੇ ਤੇ ਐਨ ਲੰਘ ਗਏ ਸਿੱਧੇ। ਤੇ ਕੀ
ਤੇ ਕੀ ਕਰਾਂ?
ਕਿ ਨਾ ਕੋਈ ਗੱਲ ਬਾਤ, ਗਏ ਕਿੱਥੇ ਸੀ? ਨਾ ਦੱਸ ਕੇ ਹੀ ਗਏ ਆ।
ਤੇ ਜੇ ਗਿਆ ਹੀ ਹੋਊਗਾ ਤੇ ਦੱਸਣਾ ਜ਼ਰੂਰੀ ਤੈਨੂੰ ਸਾਰਾ ਕੁਝ।
ਦੱਸੋ ਕਿੱਥੇ ਗਏ ਸੀ?
ਬੰਬੀ ਤੇ ਗਿਆ ਸੀ, ਮੰਮੀ ਨੂੰ ਮਿਲਣ।
ਲੱਗਣ ਹੀ ਡਿਆ ਸੀ ਮੈਨੂੰ। ਮੈਂ ਬਥੇਰੀ ਵਾਰੀ ਕਿਹਾ ਨਾ ਤੁਹਾਨੂੰ ਵੀ ਉੱਥੇ ਨਾ ਜਾਇਆ ਕਰੋ, ਤਾਂ ਹੀ ਤੁਹਾਡਾ ਏਦਾਂ ਮੂੰਹ ਬਣਿਆ ਰਹਿੰਦਾ ਵਾ, ਕਿਤੇ ਕੂਣਾ ਨਹੀਂ ਹੁੰਦਾ ਚੱਜ ਨਾਲ। ਉਹੀ ਤੁਹਾਨੂੰ ਸਿਖਾਲਦੇ ਰਹਿੰਦੇ ਆ ਬਸ।
ਉਹ ਨੀ ਮੈਨੂੰ ਸਿਖਾ ਦੇ ਕੱਖ ਵੀ, ਨਾ ਮੈਂ ਨਿਆਣੇ ਐਡਾ ਕਿ ਸਿਖਾ ਦੇ ਜਾ ਦੂੰਗਾ। ਮੇਰੀ ਮਾਂ ਮੈਂ ਜਾਣਾ ਨੀ, ਤੂੰ ਕਿੱਦਾਂ ਜਾਂਦੀ ਆਪਣੀ ਮਾਂ ਨੂੰ ਭੱਜੀ ਮਿਲਣ?
ਤੇ ਮੈਂ ਤੇ ਜਾਣਾ ਹੀ, ਮੇਰੀ ਮਾਂ ਨੇ ਪੰਗੇ ਵੀ ਨਹੀਂ ਨਾ ਕੋਈ ਪਾਏ ਹੈਗੇ।
ਤੇ ਮੇਰੀ ਮਾਂ ਨੇ ਪੰਗੇ ਨੀ, ਮੈਂ ਸਿਆਪੇ ਸਾਰੇ ਤੇਰੇ ਪਾਏ ਸੀ।
ਆਹੋ, ਜੇ ਮੇਰੇ ਸਿਆਪੇ ਤੇ ਫਿਰ ਮੈਨੂੰ ਉਦੋਂ ਕਿਉਂ ਨਾ ਘਰੋਂ ਕੱਢਿਆ? ਉਹ ਫਿਰ ਚੱਲ ਗਏ। ਜੇ ਮੇਰੇ ਸਿਆਪੇ ਹੁੰਦੇ ਨਾ ਤੇ ਮੈਂ ਉਦੋਂ ਦੀ ਘਰੋਂ ਨਿਕਲੀ ਹੁੰਦੀ, ਤੇ ਤੁਸੀਂ ਮੈਨੂੰ ਟਿਕਣ ਵੀ ਨਹੀਂ ਦੇਣਾ ਇੱਥੇ।
ਜੇ ਤੇਰੇ ਸਿਆਪੇ ਆ ਨਾ, ਸਜ਼ਾ ਤੂੰ ਇੱਥੇ ਤਾਂ ਹੀ ਭੁਗਤਣੀ ਆ।
ਤੇ ਮੈਨੂੰ
ਜਦੋਂ ਤੇਰੇ ਲਾਗੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ।
ਉਹ ਤੁਹਾਨੂੰ ਭੁਲੇਖਾ ਹੀ ਫਿਰ, ਮੈਨੂੰ ਕੋਈ ਸਜ਼ਾ ਨਹੀਂ ਆ। ਮੈਂ ਬੜੀ ਵਧੀਆ, ਮੈਂ ਖੁਸ਼ ਵਾਂ, ਮੁੰਡਾ ਮੇਰੇ ਨਾਲ ਵਾ, ਹੋਰ ਮੈਨੂੰ ਕੀ ਚਾਹੀਦਾ ਵਾ?
ਤੇ ਖੁਸ਼ ਹੋਣ ਪੁੱਛਣ ਤਾਂ ਡਈ ਆ ਕਿੱਥੋਂ ਆਇਆ ਕਿੱਥੋਂ
ਬਸ ਤੁਸੀਂ ਇਕੱਲਾ ਮੂੰਹ ਫੁਲਾਇਆ ਵਾ, ਨਾ ਮੁੰਡੇ ਨਾਲ ਚੱਜ ਨਾਲ ਕੂਣਾ ਹੁੰਦਾ, ਨਾ ਮੇਰੇ ਨਾਲ ਚੱਜ ਨਾਲ ਕੂਣਾ ਹੁੰਦਾ ਵਾ।
ਚੱਜ ਨਾਲ ਤੂੰ ਨਾ ਹੁੰਦਾ ਵਾ।
ਫੇਰ ਆ ਗਿਆ ਨਾ ਮਾਂ ਦਾ ਫੋਨ।
ਤੈਨੂੰ ਕੀ, ਜਿਹੜਾ ਮਰਜ਼ੀ ਆਇਆ ਹੋਵੇ।
ਆਹੋ ਨਹੀਂ, ਉੱਥੇ ਕਿਹੜੀ ਵੀ ਉੱਥੇ ਖੀਰ ਠੰਡੀ ਪਾਈ ਤੁਹਾਡੇ ਵਾਸਤੇ ਭਲਾ, ਜਿਹੜੀ ਇੱਥੇ ਨਹੀਂ ਬਣਾਈ ਦੀ ਮੈਂ।
ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਤੈਨੂੰ ਮੈਂ ਬੜੀ ਵਾਰੀ ਸਮਝਾ ਕੇ, ਮੇਰੇ ਕੰਮ 'ਚ ਨਾ ਦਖਲਅੰਦਾਜ਼ੀ ਕਰਿਆ ਕਰ, ਨਾ ਮੈਂ ਤੈਨੂੰ ਪੁੱਛਦਾ ਕਿੱਥੇ ਚੱਲੀ ਆ, ਨਾ ਤੂੰ ਮੈਨੂੰ ਪੁੱਛਿਆ ਕਰ।
ਫਿਰ ਵੀ ਦੋਵਾਂ ਜੀਆਂ ਦਾ ਇੱਕ ਪੜਦਾ ਹੁੰਦਾ। ਜੇ ਤੁਸੀਂ ਮੇਰੇ ਨਾਲ ਬੋਲਣਾ ਹੋਏ, ਹੱਸੀਏ ਖੇਡੀਏ ਰਲ ਮਿਲ ਕੇ ਰਹੀਏ। ਤੁਸੀਂ ਘਰ ਦਾ ਇਕੱਲਿਆਂ ਨੇ ਮਾਹੌਲ ਖਰਾਬ ਕੀਤਾ ਵਾ।
ਮੈਂ ਕਿਹੜਾ ਖਰਾਬ ਕੀਤਾ? ਮੈਂ ਤੈਨੂੰ ਕੋਈ ਚੰਗੀ ਮਾੜੀ ਆ ਨਾ।
ਤੇ ਖਰਾਬ ਹੀ ਕੀਤਾ ਵਾ। ਨਾ ਤੁਸੀਂ ਜਾਣ ਲੱਗਿਆ ਦੱਸਦੇ, ਨਾ ਤੁਸੀਂ ਆਉਣ ਲੱਗਿਆ ਦੱਸਦੇ ਆ। ਜੇ ਉਹ ਚਲੀ ਗਏ ਆ ਘਰੋਂ, ਜੇ ਚਲੀ ਗਏ ਆ ਤੇ ਮੇਰੇ ਨਾਲ ਤੇ ਤੁਸੀਂ ਚੱਜ ਨਾਲ ਰਹੋ।
ਦੱਸ ਤੇ ਦਿੱਤਾ ਵੀ ਮੰਮੀ ਕੋ ਗਿਆ।
ਉਹ ਜੋ ਕਰਦੇ ਉਹਨਾਂ ਨੇ ਤੇ ਕੀਤਾ, ਤੁਸੀਂ ਕਿਹੜੀ ਘੱਟ ਕਰਦੇ ਆ?
ਆਪਣਾ ਕੰਮ ਕਰ ਤੇ ਆਪਣਾ ਮੈਂ ਕਰ।
ਮੈਂ ਤੇ ਆਪਣਾ ਕੰਮ ਕਰ ਹੀ ਲੈਣਾ ਵਾ। ਆਹੋ।